ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਮੁਹੱਬਤ ਦਾ ਸ਼ਰਬਤ ਬਣਾਵਾਂਗੇ ਜੀ ਆਪਾਂ ਤਰਬੂਜ ਨਾਲ, ਤੇ ਨਾਲੇ ਆਪਾਂ ਆਹ ਗੁਲਾਬ ਸ਼ਰਬਤ ਆਪਣੇ ਕੋਲੇ, ਇਹ ਹੋਮਮੇਡ ਆ, ਆਪਾਂ ਇਹ ਪਾ ਕੇ ਬਣਾਵਾਂਗੇ। ਇੱਧਰ ਦੁੱਧ ਲਿਆ, ਇੱਧਰ ਆਪਾਂ ਸਬਜ਼ਾ ਲਿਆ। ਸਬਜ਼ਾ ਨਾ ਆਪਾਂ ਇੱਕ ਚਮਚ ਲਿਆ ਤੇ ਆਪਾਂ ਸਭ ਤੋਂ ਪਹਿਲਾਂ ਇਹਨੂੰ ਭਿਉਂ ਦਿੰਨੇ ਆ। ਜਦੋਂ ਆਪਾਂ ਦੂਜੀ ਤਿਆਰੀ ਕਰਾਂਗੇ ਇਹ ਭਿੱਜ ਜੂਗਾ ਇੰਨੇ ਟਾਈਮ 'ਚ। ਬਸ ਇਹਨੂੰ ਭਿਉਂ ਕੇ ਆਪਾਂ ਸਾਈਡ 'ਤੇ ਰੱਖ ਦਿੰਨੇ ਆ, ਇਹ ਭਿੱਜ ਜੂਗਾ। ਤੇ ਹੁਣ ਆਪਾਂ ਨਾ ਤਰਬੂਜ ਦੀ ਕਟਿੰਗ ਕਰਾਂਗੇ। ਛੋਟਾ ਜਿਹਾ ਤਰਬੂਜ ਆ ਆਪਣਾ, ਆਪਾਂ ਉਸੇ ਹਿਸਾਬ ਨਾਲ ਬਣਾਵਾਂਗੇ ਆਪਾਂ ਜਿੰਨਾ ਕੁ ਚਾਹੀਦਾ। ਆ ਦੇਖੋ ਕਿੱਡਾ ਸੋਹਣਾ ਹੈ ਨਾ, ਲਾਲ ਲਾਲ ਨਿਕਲੇ ਵਿੱਚੋਂ, ਛੋਟਾ ਹੀ ਹੈ ਵੈਸੇ ਤਾਂ। ਤੇ ਇਸ ਤਰ੍ਹਾਂ ਕਰਕੇ ਨਾ ਆਪਾਂ ਮੋਟੇ ਮੋਟੇ ਬੀਜ ਤਾਂ ਕੱਢ ਦਾਂਗੇ, ਕੋਈ ਵਿੱਚ ਰਹਿ ਗਿਆ ਤਾਂ ਕੋਈ ਗੱਲ ਨਹੀਂ ਉਹਦੀ ਤਾਂ। ਇਸ ਤਰ੍ਹਾਂ ਕਰਕੇ ਹੁਣ ਆਪਾਂ ਇਹਦੇ ਨਾਲ ਕਟਿੰਗ ਕਰ ਲਾਂਗੇ ਇਸ ਤਰ੍ਹਾਂ ਕਰਕੇ ਪੀਸਾਂ ਦੀ। ਹੁਣ ਆਪਾਂ ਇਹਨੂੰ ਛੋਟੇ ਛੋਟੇ ਪੀਸ ਕੱਟ ਲਾਂਗੇ ਇਸ ਤਰ੍ਹਾਂ ਕਰਕੇ ਨਾ, ਛੋਟੇ ਛੋਟੇ। ਆਪਾਂ ਇੱਧਰ ਇਸ ਟੋਪੀਏ ਦੇ ਵਿੱਚ ਪਾ ਲਾਂਗੇ ਇਹਨਾਂ ਨੂੰ, ਛੋਟੇ ਛੋਟੇ ਪੀਸ ਕੱਟ ਲਾਂਗੇ। ਇਸ ਤਰ੍ਹਾਂ ਕਰਕੇ ਇਹਦੇ ਵੀ ਛੋਟੇ ਛੋਟੇ ਪੀਸ ਕਰ ਲਾਂਗੇ ਆਪਾਂ। ਆਪਾਂ ਅੱਧਾ ਪਾਵਾਂਗੇ ਵਿੱਚ, ਅੱਧੇ ਦੇ ਪੀਸ ਛੋਟੇ ਛੋਟੇ ਕਰ ਲਾਂਗੇ ਇਸ ਤਰ੍ਹਾਂ ਕਰਕੇ ਸਾਰੇ ਕਰ ਲਾਂਗੇ। ਹੁਣ ਆਪਾਂ ਦੇਖੋ ਛੋਟੇ ਛੋਟੇ ਪੀਸ ਇਹਦੇ ਕਰ ਲਏ ਆ, ਤੇ ਹੁਣ ਥੋੜ੍ਹਾ ਜਿਹਾ ਨਾ ਕੜਛੀ ਨਾਲ ਆਪਾਂ ਇਸ ਤਰ੍ਹਾਂ ਕਰਕੇ ਇਹਨਾਂ ਨੂੰ ਦਬਾ ਲਾਂਗੇ, ਥੋੜ੍ਹਾ ਥੋੜ੍ਹਾ ਕਰਕੇ ਇਹਦਾ ਜੂਸ ਜਿਹਾ ਨਿਕਲ ਜੂਗਾ ਤੇ ਫਿਰ ਆਪਣਾ ਮੁਹੱਬਤ ਸ਼ਰਬਤ ਬਹੁਤ ਵਧੀਆ ਬਣੂਗਾ। ਇਹ ਗਰਮੀਆਂ ਵਾਸਤੇ ਇਹ ਵੀ ਬਹੁਤ ਹੀ ਚੰਗਾ ਹੁੰਦਾ, ਹੈਲਦੀ ਹੁੰਦਾ। ਇਸ ਤਰ੍ਹਾਂ ਕਰਕੇ ਆਪਾਂ ਜਿਹੜੇ ਬੀਜ ਨਿਕਲ ਗਏ ਜਿੰਨੇ ਕੁ ਕੱਢ ਤੇ ਆਪਾਂ, ਤੇ ਜਿੰਨੇ ਕੁ ਰਹਿ ਗਏ ਵਿੱਚ ਕੋਈ ਗੱਲ ਨਹੀਂ, ਉਹ ਨੀਚੇ ਬਹਿ ਜਾਣਗੇ। ਹੁਣ ਆਪਾਂ ਅੱਧੇ ਦਾ ਬਣਾਇਆ, ਅੱਧਾ ਆਪਾਂ ਨਾ ਸਾਈਡ 'ਤੇ ਰੱਖ ਦਿੰਦੇ ਹਾਂ। ਹੁਣ ਆਪਾਂ ਨੂੰ ਜਿੰਨਾ ਚਾਹੀਦਾ ਆਪਾਂ ਉਨਾ ਹੀ ਲਿਆ ਤਰਬੂਜ। ਤੇ ਹੁਣ ਆਪਾਂ ਨਾ ਇਹਦੇ ਵਿੱਚ ਪਾ ਦਿਆਂਗੇ ਚੀਨੀ, ਪਾਵਾਂਗੇ ਆਪਾਂ ਜਿੰਨੀ ਕੁ ਆਪਾਂ ਨੂੰ ਆਪਾਂ ਗਲਾਸ ਬਣਾਉਣੇ ਉਸ ਹਿਸਾਬ ਨਾਲ। ਆਪਾਂ ਨਾ 4-5 ਗਲਾਸ ਬਣਾਵਾਂਗੇ। ਇੱਕ ਗਲਾਸ ਦੇ ਵਿੱਚ 2 ਚਮਚ ਪਾਵਾਂਗੇ।
ਹੁਣ ਆਪਾਂ ਨਾ 10 ਚਮਚ ਬਣਾ ਲਏ ਆ, ਪਾ ਤੇ ਵਿੱਚ। ਇਹ ਹੁਣ ਆਪਣੇ 5 ਗਲਾਸ ਬਣ ਕੇ ਤਿਆਰ ਹੋ ਜਾਣਗੇ। ਆਹ ਦੇਖੋ, ਹੁਣ ਆਪਾਂ ਚੀਨੀ ਪਾ ਕੇ ਵੀ ਇਸ ਤਰ੍ਹਾਂ ਕਰਕੇ ਮੈਸ਼ ਕਰਤਾ ਨਾ, ਤੇ ਚੀਨੀ ਵੀ ਆਪਣੀ ਮੈਲਟ ਹੋ ਗਈ ਹੈ। ਹੁਣ ਆਪਾਂ ਇਹਦੇ ਵਿੱਚ ਆਹ ਸ਼ਰਬਤ ਪਾਵਾਂਗੇ, ਥੋੜ੍ਹਾ ਜਿਹਾ ਹਿਲਾ ਲਾਂਗੇ ਇਹਨੂੰ। ਸ਼ਰਬਤ ਆਪਾਂ ਥੋੜ੍ਹਾ ਹੀ ਪਾਵਾਂਗੇ ਕਿਉਂਕਿ ਆਪਾਂ ਮਿੱਠਾ ਜ਼ਿਆਦਾ ਪਾ ਲਿਆ ਨਾ। ਜੇ ਮਿੱਠਾ ਘੱਟ ਪਾਉਂਦੇ ਤਾਂ ਫਿਰ ਆਪਾਂ ਸ਼ਰਬਤ ਵੀ ਜ਼ਿਆਦਾ ਪਾ ਸਕਦੇ ਸੀ। ਹੁਣ ਆਪਾਂ ਵਿੱਚ ਦੁੱਧ ਪਾ ਦਿਆਂਗੇ। ਹੁਣ ਆਪਣਾ ਨਾ ਸਬਜ਼ਾ ਭਿੱਜ ਗਿਆ ਅਤੇ ਆਹ ਸਬਜ਼ਾ ਆਪਾਂ ਇਹਦੇ ਵਿੱਚ ਪਾ ਦਿਆਂਗੇ। ਇਹਦੀ ਤਸੀਰ ਬਹੁਤ ਠੰਡੀ ਹੁੰਦੀ ਹੈ, ਇਹ ਆਪਣੇ ਸਰੀਰ ਵਾਸਤੇ ਬਹੁਤ ਹੀ ਲਾਭਦਾਇਕ ਹੈ। ਹਾਂਜੀ, ਮੁਹੱਬਤ ਦਾ ਸ਼ਰਬਤ ਬਣ ਕੇ ਆਪਣਾ ਤਿਆਰ ਹੋ ਗਿਆ। ਅਤੇ ਹੁਣ ਮੈਂ ਲਿਆਉਣੀ ਆ ਬਰਫ਼। ਹੁਣ ਆਪਾਂ ਇਹਦੇ 'ਚ ਪਾਵਾਂਗੇ ਬਰਫ਼। ਆਹ ਬੀਜ ਆ ਇੱਕ ਕੱਢ ਦਿੰਦੇ ਵਿੱਚ। ਹੁਣ ਆਪਾਂ ਨਾ ਇਹਦੇ ਵਿੱਚ ਬਰਫ਼ ਪਾ ਦਿਆਂਗੇ। ਬਰਫ਼ ਆਪਾਂ ਕਾਫੀ ਪਾਵਾਂਗੇ ਕਿਉਂਕਿ ਜਿਹੜਾ ਆਪਣਾ ਤਰਬੂਜ ਸੀ ਨਾ, ਉਹ ਥੋੜ੍ਹਾ ਜਿਹਾ ਗਰਮ ਹੀ ਸੀਗਾ ਅਤੇ ਦੁੱਧ ਤਾਂ ਆਪਣਾ ਠੰਡਾ ਸੀਗਾ। ਅਤੇ ਹੁਣ ਬਹੁਤ ਜ਼ਿਆਦਾ ਆਪਾਂ ਠੰਡਾ ਵੀ ਨਹੀਂ ਕਰਨਾ ਗਾ ਅਤੇ ਠੀਕ ਠੀਕ ਠੰਡਾ ਹੋ ਜਾਊਗਾ। ਮੁਹੱਬਤ ਦਾ ਸ਼ਰਬਤ ਆਪਣਾ ਬਣ ਕੇ ਹੋ ਗਿਆ ਤਿਆਰ। ਅਤੇ ਹੁਣ ਆਪਾਂ ਇਹਨੂੰ ਕਰਾਂਗੇ ਸਰਵ। ਹੁਣ ਆਪਾਂ ਨਾ ਗਲਾਸ ਲੈ ਲਏ ਆ ਅਤੇ ਹੁਣ ਆਪਾਂ ਗਲਾਸਾਂ ਦੇ ਵਿੱਚ ਕਰ ਦਿਆਂਗੇ ਇਹਨਾਂ ਨੂੰ ਸਰਵ। ਬਹੁਤ ਹੀ ਵਧੀਆ ਬਣਿਆ ਆਪਣਾ ਮੁਹੱਬਤ ਦਾ ਸ਼ਰਬਤ। ਤੁਸੀਂ ਵੀ ਜ਼ਰੂਰ ਟਰਾਈ ਕਰੋ ਗਰਮੀ ਦੇ ਵਿੱਚ। ਹਾਂਜੀ, ਆਪਣੇ ਸ਼ਰਬਤ ਮੁਹੱਬਤ ਦਾ ਬਣ ਕੇ ਹੋ ਗਿਆ ਤਿਆਰ। ਅਤੇ ਹੁਣ ਨਾ ਆਪਾਂ ਇਹਦੇ ਵਿੱਚ ਥੋੜ੍ਹੇ ਥੋੜ੍ਹੇ ਬਰਫ਼ ਪਾ ਦਿਆਂਗੇ, ਇੱਕ ਇੱਕ ਪੀਸ ਪਾ ਦਿਆਂਗੇ।
ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਮੁਹੱਬਤ ਦਾ ਸ਼ਰਬਤ ਬਹੁਤ ਹੀ ਆਸਾਨੀ ਨਾਲ ਤਿਆਰ ਹੋ ਗਿਆ, ਝਟਪਟ ਹੀ ਤਿਆਰ ਹੋ ਜਾਂਦਾ, ਨਾਲੇ ਟੇਸਟੀ ਨਾਲੇ ਹੈਲਦੀ ਹੈ। ਅਤੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਨਾਲੇ ਸਬਸਕ੍ਰਾਈਬ ਜ਼ਰੂਰ ਕਰਿਓ। ਜਿਹੜਾ ਪਹਿਲੀ ਵਾਰ ਦੇਖੂਗਾ, ਘੰਟੀ ਦਾ ਬਟਨ ਦਬਾ ਦਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ।